ਪੰਜਾਬੀ ਸਿੰਗਰ Shubh, ਜਿਸ ਦਾ ਕਿ ਇੰਨੀ ਦਿਨੀ ਨਿਊਜ਼ੀਲੈਂਡ ਟੂਰ ਚੱਲ ਰਿਹਾ ਹੈ, ਨਿਊਜ਼ੀਲੈਂਡ ਦੇ ਸ਼ਹਿਰ Auckland 'ਚ ਹੋ ਰਹੇ ਲਾਈਵ ਸ਼ੋਅ 'ਚ ਜਦੋਂ Shubh live ਗਾ ਰਿਹਾ ਹੁੰਦਾ ਹੈ ਤਾਂ ਬਾਰ-ਬਾਰ ਮਾਈਕ ਦਾ ਕਨੈਕਸ਼ਨ ਟੁੱਟ ਜਾਂਦਾ ਹੈ ਤੇ ਮਾਈਕ ਬੰਦ ਹੋ ਜਾਂਦਾ ਹੈ। ਇੱਦਾਂ ਇੱਕ ਦੋ ਵਾਰ ਨਹੀਂ ਬਲਕਿ ਛੇ ਵਾਰ ਹੁੰਦਾ ਹੈ। ਹੁਣ ਕੋਈ ਵੀ ਸਿੰਗਰ ਪਰਫਾਰਮ ਕਰ ਰਿਹਾ ਹੋਵੇ ਤੇ ਉਸ ਦਾ ਇੱਦਾਂ ਮਾਈਕ ਬੰਦ ਹੋ ਜਾਵੇ ਤਾਂ ਉਸ ਨੂੰ ਗੁੱਸਾ ਤਾਂ ਆਵੇਗਾ ਹੀ। ਇਸ ਸਭ ਤੋਂ ਬਾਅਦ Shubh stage ਤੋਂ ਹੀ ਗਾਲਾਂ ਕੱਢਦਾ ਹੋਇਆ ਕਹਿੰਦਾ ਹੈ ਕਿ ਮਾਈਕ ਸਟਾਰਟ ਕਰੋ। ਛੋਟੇ ਭਰਾ ਨੂੰ ਗੁੱਸੇ 'ਚ ਦੇਖ ਕੇ Shubh ਦਾ ਵੱਡਾ ਭਰਾ Ravneet ਕੰਟੀਨੀ ਮੰਡੀਰ ਵਾਲਾ ਸਟੇਜ ਤੇ ਆਉਂਦਾ ਹੈ ਤੇ ਸਾਰਾ ਮਾਮਲਾ ਕਿਵੇਂ ਠੰਡਾ ਕਰਦਾ ਹੈ, ਦੇਖੋ ਅੱਗੇ ਪੂਰੀ ਵੀਡੀਓ। ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰਨਾ।
ਭੈਣ ਚ ਛੇ ਵਾਰੀ ਹੋ ਗਿਆ ਅੱਗੇ ਦੁਖੀ ਕੀਤਾ। ਮੇਰਾ ਮਾਈਕ ਚਲਾ ਯਾਰ ਇੱਥੇ। ਹੱਦ ਹੋ ਗਈ ਯਾਰ।
ਮੁੰਡਾ ਤੱਤਾ ਹੈ। ਕਈ ਵਾਰੀ ਤਾਰ ਤੁਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ। ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਸਤਿਕਾਰ ਹੈ। Thank you so much. ਜੋ ਵੀ ਮੇਰਾ ਭਰਾ ਹੈਗਾ ਤੁਹਾਡੇ ਕਰਕੇ, ਇਹ ਤੁਹਾਡਾ ਵੀ ਭਰਾ, ਇਹ ਤੁਹਾਡਾ ਵੀ ਭਰਾ। ਜਦੋਂ ਮੈਂ ਕਿਹਾ ਨਾ ਵੀ ਤੁਹਾਡਾ ਭਰਾ ਹੈ, ਕੁੜੀਆਂ ਦੇ ਮੂੰਹ ਸੁੱਜ ਗਏ। ਉਹ ਮੈਂ ਮੁੰਡਿਆਂ ਨੂੰ ਕਿਹਾ ਵੀ ਇਹ ਤੁਹਾਡਾ ਵੀ ਭਰਾ। Thank you so much.